ਜੇ ਇੱਕ ਵਾਰੀ
ਭਕਾਈ ਮਰੀ ਜਾਂਦੀ।
ਹਾਂਜੀ, ਇੱਧਰ ਸਾਡੇ ਉਸਤਾਦ ਜੀ ਆ ਚੁੱਕੇ ਦੁਬਾਰਾ।
ਇਹ ਉਸਤਾਦ ਜੀ ਮਰੇ, ਜੇ ਇੱਕ ਵਾਰੀ ਘੁੱਟ ਲੈਣ ਛੱਡਦੇ ਨਹੀਂ। ਆਓ ਯਾਰ,
ਇੱਧਰ ਸਾਡਾ ਬਾਈ ਦੇਖੋ, ਬਾਈ ਸਾਡਾ ਦੇਖ ਤੁਰਿਆ ਆਉਂਦਾ ਨਾ। ਇੱਧਰ ਆ ਦੇਖ, ਇੱਧਰ ਇਹਦਾ ਸਾਡਾ ਬਾਈ ਦੇਖ, ਰਸ ਪਿੰਡਾਂ ਵਾਲੇ ਜਮਾ ਪਿਓਰ ਪੇਂਡੂ, ਰਸਗੁੱਲੇ ਨਾਲ ਚਟਨੀ, ਰਸ ਖਾ ਤੇਰੀ ਭੈਣ, ਇੱਧਰ ਰਸਗੁੱਲੇ ਨਾਲ ਚਟਨੀ।
ਹਾਂ ਬਸ।
ਹਾਂ ਆ ਦੇਖ ਬਾਊ ਜੀ ਦਾ, ਬਾਊ ਜੀ ਦੇ ਰਾਤ ਰਾਤ ਇੱਧਰ ਮੁੱਕ ਰਿਹਾ ਬਾਊ ਜੀ ਦੇ ਰਾਤ ਰਾਤ ਮੂੰਹ ਕੁੱਟੇ ਗਏ ਨੇ ਨੇਰੇ ਵਿੱਚ, ਨੇਰੇ ਵਿੱਚ ਲਿਜਾ ਕੇ ਕਿਸੇ।
ਨਹੀਂ ਨਹੀਂ,
ਕਹਿੰਦਾ ਨਾਲੇ ਤਾਂ, ਕਹਿੰਦਾ ਨਾਲੇ ਤਾਂ ਜੀ ਮੇਰੇ ਚਪੇੜਾਂ ਮਾਰੀਆਂ, ਕਹਿੰਦਾ
ਇਹ ਸਾਰੇ ਕੰਜਰ ਅਹ ਸਾਰੇ ਕੰਜ- ਇਹ ਸਾਰੇ ਕੰਜਰ ਇਕੱਠੇ ਹੋਏ ਆ ਜੀ
ਕਹਿੰਦਾ ਨਾਲੇ ਤਾਂ ਜੀ ਮੇਰੇ ਰਾਤ ਚਪੇੜਾਂ ਮਾਰੀਆਂ, ਕਹਿੰਦਾ ਰਾਤ ਮੇਰੇ ਚਪੇੜਾਂ ਮਾਰੀਆਂ, ਨਾਲੇ ਮੇਰੇ ਤੋਂ ਪੈਸੇ ਖੋਹ ਲਏ।
ਤੇ ਇਹ ਭਕਾਈ ਮਾਰਦੇ ਆ। ਐ ਭਕਾਈ ਭਕਾਈ ਮਾਰਦੇ ਕਿਹੜਾ
ਚੱਲ।
ਇਹ ਬਾਈ ਮੇਰੇ ਉਸਤਾਦ ਜੀ ਆ, ਇੱਕ ਵਾਰੀ ਫੜ ਲੈਣਾ, ਘੁੱਟ ਲੈਂਦਾ, ਛੱਡਦੇ ਨਹੀਂ। ਪਿੱਟ ਬੁੱਲ ਵਾਲਾ ਲੋਕ ਲਾ ਲੈਂਦਾ ਇਹ।
ਇਸ ਤਰ੍ਹਾਂ।
ਹਾਂਜੀ ਵੀਰ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਵੀਰੇ। ਮੈਂ ਤੇ ਬਾਈ ਚੱਲ ਪਏ ਅੱਜ ਫੇਰ ਸੁਬਾਹ ਦੀ ਕੰਮ ਕੱਲ੍ਹ ਰਾਤੀ ਅਸੀਂ ਆਏ ਆ ਸਾਢੇ ਚਾਰ ਪੰਜ ਹੀ ਵੱਜ ਗਏ ਸਾਨੂੰ ਪੈਂਦੇ ਕਰਦੇ ਸਹੀ ਮੈਨੇ ਚਾਰ ਸਾਢੇ ਚਾਰ ਸਾਨੂੰ ਵੱਜ ਹੀ ਜਾਂਦੇ, ਨਾਰਮਲ ਜੀ ਗੱਲ ਆ ਰੋਜ਼। ਤੇ ਅੱਜ ਤਾਂ ਬਿਨਾਂ ਨਹਾਤੇ ਹੀ ਆ ਗਏ, ਸਿੱਧਾ ਹੀ ਉੱਠ ਕੇ ਹੀ ਆ ਗਏ। ਤੇ ਸਾਨੂੰ ਵੱਜ ਚੁੱਕੇ ਆ ਸਾਢੇ ਨੌ, ਦਸ ਵੱਜਣ ਵਾਲੇ ਆ ਕੰਮ ਤੇ ਜਾਣ ਦੇ। ਤੇ ਬਹੁਤ ਜ਼ਿਆਦਾਤਰ ਰਾਤੀ ਬਹੁਤ ਜ਼ਿਆਦਾ ਲੇਟ ਹੋ ਗਏ ਸੀਗੇ ਲੋਕਲ ਹੀ ਅਸੀਂ ਅੱਜ। ਤੇ ਅੱਜ ਸਿੰਗਲ ਵਾਲ ਦਾ ਸੈਟਅਪ ਹੀ ਆ, ਨਾਰਮਲ ਸੈਟਅਪ ਆ, ਕੋਈ ਚੱਕਰ ਨਹੀਂ ਵਾਲਾ। ਤੇ ਅੱਜ ਆਪਣੇ ਨਾਲ ਮੁੰਡਾ ਕਾਸ਼ ਹੀ ਆ, ਅੱਗੇ ਜਾ ਕੇ ਕਰਾਂਗੇ ਗੱਲਾਂ ਆਪਾਂ ਕੀ ਬਣਦਾ, ਕਿਵੇਂ ਆ ਕਿਵੇਂ ਨਹੀਂ। Okay, bye bye ਜੀ। ਆਪਾਂ ਹੁਣ ਸੈਟਅਪ ਲੱਗ ਚੁੱਕਿਆ ਆ। ਆਪਾਂ ਗਏ ਸੀਗੇ ਆਪਾਂ ਕੋਟਕਪੂਰੇ, ਕੋਟਕਪੂਰੇ ਅੰਮ੍ਰਿਤ ਪੈਲਸ। ਸੈਟਅਪ ਦਿਖਾਉਣਾ ਪਹਿਲਾਂ। ਇੱਧਰ ਦੇਖ, ਇੱਧਰ ਇਹ ਵਾਲਾ ਮੁੰਡਾ, ਇੱਧਰ ਆਪਣੇ ਨਾਲ ਆ ਗਿਆ, ਇੱਧਰ ਆਪਾਂ ਨੇ ਹੱਥ ਮੂੰਹ ਧੋ ਕੇ ਆ ਗਏ ਆਪਾਂ। ਹੈ ਸਤਿ ਸ੍ਰੀ ਸਤਿ ਸ੍ਰੀ ਅਕਾਲ ਵਾਲੇ ਵੀ ਇੰਨੇ ਆ ਗਏ।
ਸਤਿ ਸ੍ਰੀ ਅਕਾਲ ਬਾਈ ਜੀ।
ਅੱਜ ਕੁੜੀਆਂ ਗਰੁੱਪ ਲੱਗਣਾ ਕੁੜੀਆਂ ਦਾ, ਸਿੰਪਲ ਵਾਲ ਲਾਈ ਪਿੱਛੇ ਆਪਾਂ। ਤੇ ਇੱਧਰ ਆ ਗਿਆ ਬਾਈ, ਇੱਧਰ ਬੈਠੇ ਡੀ ਟੀਮ, ਕੁੜੀਆਂ ਤਿਆਰ ਹੋਈ ਜਾਂਦੀਆਂ ਤੇ ਮੁੰਡੇ ਆ ਰਹੇ ਤੇ ਬੰਦੇ ਤਿਆਰ ਆ। ਆਪਾਂ ਜਾ ਕੇ ਕਰਾਂਗੇ ਗੱਲਾਂ ਬਾਤਾਂ। ਉਸਤਾਦ ਜੀ ਹੋਰੀ ਕਿੱਧਰ ਗਏ? ਉਸਤਾਦ ਜੀ ਹੋਰੀ ਤਾਂ ਆ ਰਹੇ। ਉਸਤਾਦ ਜੀ ਹੋਰੀ ਸਾਨੂੰ ਮਿਲ ਚੁੱਕੇ ਅੱਜ ਫੇਰ। ਤੇ ਉਸਤਾਦ ਜੀ ਹੋਰੀ ਲਓ ਇੱਧਰ ਦੇਖੋ, ਉਸਤਾਦ ਜੀ ਪੈਸੇ ਪੈਸਾ ਹੀ ਪੈਸਾ ਹੋਇਆ ਪਿਆ। ਇੱਧਰ ਕੁੜੀ ਆ, ਸੰਭਾਲਿਆ ਨਹੀਂ ਜਾ ਰਿਹਾ। ਉਸਤਾਦ ਜੀ, ਉਸਤਾਦ ਜੀ, ਸਾਡੇ ਵੀਵਰਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਵਲੌਗ ਬਣਾਉਣਾ ਬਈ?
ਦੱਸੋ, ਬੋਲੋ ਕੁਝ ਬੋਲੋ।
ਹਾਂਜੀ ਹਾਂਜੀ ਸਰ।
ਤੁਹਾਡੇ ਨਾਲ ਉਦੋਂ ਬਲੌਗ ਬਣਾਇਆ ਸੀ, ਉਦੋਂ ਤੁਹਾਡਾ ਬਲੌਗ ਬਹੁਤ ਚੱਲਿਆ। ਉਹ ਕਹਿੰਦੇ ਇਹ ਮੁੰਡਾ ਕੌਣ ਆ ਜਿਹਦੇ ਵਾਲ ਆਏ ਹੋ ਰਹੇ ਆ?
ਜੀ ਵਾਲ ਉੱਡੀ ਜਾਂਦੇ ਆ।
ਹਾਂ ਦੱਸ ਆ ਦੇਖ ਬਾਊ ਜੀ ਦਾ, ਬਾਊ ਜੀ ਦੇ ਰਾਤ ਰਾਤ ਇੱਧਰ ਮੁੱਕ ਰਿਹਾ ਬਾਊ ਜੀ ਦੇ ਰਾਤ ਰਾਤ ਮੂੰਹ ਕੁੱਟੇ ਗਏ ਨੇ ਨੇਰੇ ਵਿੱਚ ਨੇਰੇ ਵਿੱਚ ਲਿਜਾ ਕੇ ਕਿਸੇ ਕਹਿੰਦਾ ਨਾਲੇ ਤਾਂ ਕਹਿੰਦਾ ਨਾਲੇ ਤਾਂ ਜੀ ਮੇਰੇ ਚਪੇੜਾਂ ਮਾਰੀਆਂ, ਕਹਿੰਦਾ
ਨਹੀਂ ਨਹੀਂ, ਇਹ ਸਾਰੇ ਕੰਜਰ ਸਾਰੇ ਇਹ ਸਾਰੇ ਕੰਜਰ ਇਕੱਠੇ ਹੋਏ ਆ ਜੀ
ਕਹਿੰਦਾ ਨਾਲੇ ਤਾਂ ਜੀ ਮੇਰੇ ਰਾਹ 'ਚ ਚਪੇੜਾਂ ਮਾਰੀਆਂ, ਕਹਿੰਦਾ ਰਾਹ 'ਚ ਮੇਰੇ ਚਪੇੜਾਂ ਮਾਰੀਆਂ, ਨਾਲੇ ਮੇਰੇ ਤੋਂ ਪੈਸੇ ਖੋਹ ਲਏ।
ਤੇ ਇਹ ਭਕਾਈ ਮਾਰਦੇ ਆ। ਐ ਭਕਾਈ ਭਕਾਈ ਮਾਰਦੇ ਕਿਹੜਾ ਕੰਜਰ ਆ ਜੀ।
ਚੱਲ ਬਾਈ ਸਾਡਾ ਯਾਰ ਵੱਡਾ ਭਰਾ ਸਾਡਾ, ਬੜੇ ਚੌੜ ਕਰਦੇ ਬਾਈ ਨਾ, ਹਾਸੇ ਮਜ਼ਾਕ ਨਾਲ ਰਹਿੰਦੇ ਸਾਈ ਜੀ। ਤੇਰਾ ਗੱਲਬਾਤ
ਰਾਤ ਬਾਈ ਜੀ ਇਹਨਾਂ ਨੇ ਸਿਰਾ ਲਾਤਾ ਫੰਕਸ਼ਨ ਦਾ।
ਰਾਤ
ਰਾਤ ਪੈਗ ਜ਼ਿਆਦੇ ਲਾ ਲਏ,
ਅਸੀਂ ਨਹੀਂ ਲਾਉਂਦੇ ਭਰਾਵਾ, ਤੁਸੀਂ ਲਾਏ।
ਲਾਏ ਸੀ ਲਾਏ ਸੀ ਲਾਏ ਸੀ ਇਹਨਾਂ ਨੇ।
ਹਾਂ ਚਲੋ ਕੋਈ ਨਹੀਂ, ਅਸੀਂ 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 ਮੁੱਕਰ ਜਾਣਾ ਵੀਰੇ, ਅਸੀਂ ਇੱਕ ਦਿਨ ਮੁੱਕਰ ਹੀ ਜਾਣਾ ਸੀ।
ਇਹ ਮੁੱਕਰਦੇ ਹੁਣ ਤੇ ਮੁੱਕਰੀ ਜਾਣਾ,
ਹਨਾ
ਮੁੱਕ ਹੀ ਜਾਣਾ ਤੁਸੀਂ।
ਇਹ ਆਹ ਦੇਖੋ ਦਾਰੂ ਪੀਣ ਦਾ ਹਾਲ ਆ, ਦਾਰੂ ਪੀਣ ਦਾ ਹਾਲ ਦੇਖੋ।
ਇਹਦੇ ਪੈ
ਪੈਸਾ ਪੈਸਾ ਬਹੁਤ ਪੈਸਾ ਅੱਗ ਲਾਇਆ ਨਹੀਂ ਮੁੱਕਦਾ ਸਾਡੇ ਕੋਲੇ ਦਹਾਂ ਦਹਾਂ ਦਾ। ਆਹ ਸਾਡਾ ਮੁੰਡਾ ਅੱਜ ਪੈਸੇ ਚੁਗੂਗਾ ਕਿ ਚੁਗਾਊਗਾ।
ਜਗਾਊਗਾ,
ਆਹ ਇੱਧਰ ਸਾਡਾ ਮੁੰਡਾ ਇੱਧਰ ਦੂਜਾ ਮਿਲ ਗਿਆ ਅੱਜ, ਠੀਕ ਹੈ, ਕਿਆ ਬਾਤ ਹੈ। ਗੱਡੀਆਂ ਗੱਡੀਆਂ ਤੇ ਗੱਡੀਆਂ, ਇਹੀ ਪੈਸੇ ਚੁਗਾਊਗਾ।
ਇਹ ਵੀ ਪੈ ਚਗਾਊਗਾ, ਚਗਾਊਗਾ, ਚੁਗਦੇ ਨਹੀਂ।
ਅੱਛਾ ਚੁਗਾਊਗਾ ਲੈ।
ਹੂੰ
ਤੇਰੀ ਭੈਣ ਗਿਣਤੀ ਭੁੱਲ ਗਿਆ।
ਇਹ ਤੇ ਇਹਦੇ ਇਹਦੇ ਜਦੋਂ ਜਦੋਂ ਪੈਸੇ ਚੁਗਣ ਲੱਗਿਆ ਨਾ, ਇਹ ਪੈਸੇ ਚੁਗਣ ਲੱਗਿਆ, ਆਪਾਂ ਇਹਦੀ ਵੀਡੀਓ ਬਣਾਵਾਂਗੇ ਸਪੈਸ਼ਲ।
ਅੱਛਾ,
ਹਾਂ ਅਸੀਂ ਕੁੰਡੀ ਲਾਉਣੀ ਆ ਅੱਜ, ਦਸ ਹਜ਼ਾਰ ਦੀ ਕੁੰਡੀ ਲਾ ਜਾਣੀ ਆ।
ਸਪੈਸ਼ਲ ਦੇਖ ਲਓ ਜੇ ਕੁੰਡੀ ਲਾਉਂਦਾ।
ਹਾਂ ਇਹੀ ਦੇਖਣਾ, ਪੰਜ ਪੰਜ ਸੌ ਦੀ ਕੁੰਡੀ ਮਾਰ ਸਕਦੀ ਇਹ। ਰਾਤ ਬਈ ਰਾਤ ਰਾਤ ਗਿਆਨੀ ਸੀਗਾ।
ਨਾ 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 ਨਾ, ਦੋ ਦੋ ਤਿੰਨ ਤਿੰਨ ਹਜ਼ਾਰ ਰੁਪਏ ਦੀ ਮਾਰ ਜਾਂਦਾ ਜੀ
ਹਾਂ ਨਹੀਂ ਰਾਤ ਗਿਆਨੀ ਆਇਆ ਪਹਿਲੇ ਦਿਨ, ਰਾਤ ਪਹਿਲੇ ਦਿਨ ਆਇਆ, ਗੱਲ ਸੁਣ, ਪਹਿਲੇ ਦਿਨ ਰਾਤ ਹੀ ਰਾਤੀ ਆਇਆ ਕੋਈ ਬੰਦਾ, ਪਹਿਲੇ ਦਿਨ ਪੈਸੇ ਚੁਗਣ ਆਇਆ, ਬੂਟ ਵਿੱਚ ਨਾ ਸਾਈਡ ਤੇ ਰੱਖੀ ਜਾਵੇ ਡਾਲਰ।
ਬੰਦਾ। ਮੇਨ ਹੀ ਹੈ, ਕੋਈ ਗੱਲ ਨਹੀਂ, ਬਾਅਦ ਚ ਫੜ ਲਈਦੇ ਪਏ। ਹੂੰ
ਉਸੇ ਮੈਂ ਦੇਖ ਲਿਆ, ਮੈਂ ਹੁਣ ਦੇਖ ਇਹਨੂੰ ਆਇਆ ਕੀਤਾ, ਕਹਿੰਦਾ ਬਾਈ ਯਾਰ ਨਾ ਯਾਰ ਦੱਸ ਨਾ ਯਾਰ। ਆਹ ਦੇ ਰਾਤੀ ਗਿਆਨੀ ਜਿਹੜਾ ਨਵਾਂ ਆਇਆ ਸੀਗਾ, ਡਾਲਰ ਲੁਕੋਈ ਜਾਵੇ ਬੰਦਾ ਹੈ।
ਇਹ ਬੰਦਾ ਕੀ ਕੰਮ ਕਰਦਾ ਇਹ ਬੰਦਾ?
ਮੇਰੇ ਨਾਲ ਹੁੰਦਾ ਬੱਚਾ ਇਹ, ਇਹ ਨਵਾਂ ਬੱਚਾ ਪੱਟਿਆ ਆਪਾਂ ਹੁਣੀ ਹੁਣੀ, ਇਹ ਹਫਤਾ ਹੋਇਆ ਨਵਾਂ ਬੱਟਾ ਬੱਚੇ ਨੂੰ।
ਅੱਛਾ,
ਚਲੋ ਉਸਤਾਦ ਜੀ ਨੂੰ ਬਾਅਦ ਚ ਮਿਲਾਂਗੇ, ਇਹ ਵਿੱਚ ਮਖੌਲੀਆਂ ਗੱਲਾਂ ਕਰਾਂਗੇ ਬਾਅਦ ਚ।
thank you thank you thank you ਜੀ, thank you. A ਭਕਾਈ ਮਰ
Bye bye.
ਜੇ ਇੱਕ ਵਾਰੀ
ਭਕਾਈ ਮਰੀ ਜਾਂਦੀ।
ਹਾਂਜੀ ਇੱਧਰ ਸਾਡੇ ਉਸਤਾਦ ਜੀ ਆ ਚੁੱਕੇ ਦੁਬਾਰਾ।
ਇਹ ਉਸਤਾਦ ਜੀ ਮਰੇ, ਜੇ ਇੱਕ ਵਾਰੀ ਘੁੱਟ ਲੈਣ ਛੱਡਦੇ ਨਹੀਂ। ਆਹ ਯਾਰ ਹੱਥ ਦੀ ਮਿਲਿਆ ਫਿਰ ਇਹ ਗੱਲ ਸੀ।
ਪੰਜਾਬੀ ਬੋਲੀ ਬਹੁਤ ਗੰਦੀ ਆ,
ਨਹੀਂ ਨਹੀਂ ਬਈ, ਇੱਕ ਮਿੰਟ, ਮੈਂ ਹੀ ਪਾਉਣਾ ਚੈਨਲ ਤੇ, ਕੀ ਬਾਤ ਕਰਦੇ।
ਲਓ ਜੀ ਉਸਤਾਦ ਜੀ, ਦੋਵੇਂ ਉਸਤਾਦ ਉਸਤਾਦ
ਲੈ ਦੱਸ
ਨਹੀਂ ਚੱਲ ਹੁਣ
ਇਕੱਠੇ ਹੋ ਗਏ,
ਸਹੀ ਆ।
ਬਈ ਨਾਲ ਖੜ ਬਈ, ਇੱਕ ਮਿੰਟ
ਦੋਵੇਂ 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 ਅੱਜ ਤੱਕ ਸੱਚੀ ਗੱਲ ਸੱਚੀ ਬਣਾਈ ਨਾ, ਅਸੀਂ ਡੁਪਲੀਕੇਟ
ਸੱਚੀ ਬਣਾਈ
ਉਹ ਨਾਲ ਖੜ ਬਈ ਇਹਦੇ ਯਾਰ, ਮੈਂ ਵੀਡੀਓ ਬਣਾਉਣਾ।
ਕੰਮ ਨਹੀਂ ਕਰਦੇ
ਚੱਲ ਇੱਕ ਮਿੰਟ ਪਾਵਾਂਗੇ, ਕੀ ਬਾਤ ਤੇਰੀ ਚੜ
ਹੈ।
ਆ ਵੇਲ ਲੈਣ ਆਇਆ ਜੀ।
ਵੀਡੀਓ। ਚਾ ਖੜ ਹੁਣ ਨਾਲ ਬਈ, ਚੜ ਨਾਲ।
ਇੱਧਰ ਸੂਰਜ ਪੈਂਦਾ, ਇੱਧਰ ਇੱਧਰ ਆਉਣ ਦੇ।
ਨਹੀਂ ਨਹੀਂ, ਇੱਧਰ ਆ, ਇੱਧਰ ਆ, ਕਟਿੰਗ ਕਟਿੰਗ ਕਰ, ਕਟਿੰਗ ਕਟਿੰਗ ਇੱਧਰ ਆਇਆ ਉਸਤਾਦ, ਇੱਧਰ ਆਇਆ।
ਸਾਡੀ ਵੀਡੀਓ ਵਧੀਆ ਫੁੱਲ ਘੈਂਟ ਆਊਗੀ, ਕੋਈ ਚੱਕਰ ਨਹੀਂ ਵੀਡੀਓ ਨਹੀਂ। ਹਾਂ ਹਾਂ ਦੱਸ।
ਆਇਆ ਔਰ ਇਹ ਲੈ ਦੱਸ ਯਾਰ ਸੱਚੀ ਯਾਰ ਮੈਨੂੰ ਉਸਤਾਦ ਆ ਮੇਰਾ।
ਚੱਲ ਬਈ ਹੁਣ ਬਣਾ ਵੀਡੀਓ, ਚੱਲ ਬੋਲ ਬਈ।
ਇਹ ਬਾਈ ਮੇਰੇ ਉਸਤਾਦ ਜੀ ਆ, ਇੱਕ ਵਾਰੀ ਫੜ ਲੈਣਾ ਘੁੱਟ ਲੈਂਦਾ ਛੱਡਦੇ ਨਹੀਂ। ਪਿੱਟ ਬੁੱਲ ਵਾਲਾ ਲੋਕ ਲਾ ਲੈਂਦਾ ਇਹ।
ਇਸ ਤਰ੍ਹਾਂ ਕਰ, ਇਸ ਤਰ੍ਹਾਂ ਕੀ ਬਾਤ,
ਉਸਤਾਦ ਜੀ ਉਸਤਾਦ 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 ਹੀ ਹੁੰਦਾ ਵੀਰੇ, ਚਾਹੇ ਜਿਹੜੇ ਮਰਜ਼ੀ ਕੰਮ ਦਾ ਹੋਵੇ, ਠੀਕ ਹੈ ਨਾ।
ਹਾਂ ਉਹ ਗੱਲ ਉਸਤਾਦ ਜੀ,
ਚੱਲ ਕੋਈ ਗੱਲ ਨਹੀਂ।
ਜਾ ਯਾਰ
ਉਸਤਾਦ ਜੀ ਦੇ ਮੂੰਹ 'ਚ ਵਾੜ ਪੂਰੀ ਮਾਰਦੀ ਆ। ਰਾਤੀ ਪੂਰੀ ਬੋਤਲ ਪਕੱਲਾ ਆ ਗਿਆ ਇਹ, ਫਿਰ ਇਹਨੂੰ ਐ ਨਹੀਂ ਦਿਖਿਆ ਮੇਰੇ ਅੱਗੇ ਗਾਂ ਆਉਂਦੀ ਕਿ ਕੀ ਆਉਂਦਾ।
ਸਾਨੂੰ ਬੂੰਦ ਵੀ ਨਹੀਂ ਪਿਆਈ।
ਤੜਕੇ ਤੜਕੇ ਬੋਲ ਚੱਲ ਗਏ।
ਆ ਲੈ ਭਾਈ,
ਆਹ ਬਾਈ ਕਰ ਗਿਆ।
ਆ ਭੱਜ ਗਿਆ ਲੈ
ਲੈ ਯਾਰ, ਇੱਧਰ ਸਾਡਾ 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 ਬਲੌਗ ਨਹੀਂ ਵੀਰੇ ਬੰਦ ਹੋ ਸਕਦਾ, ਜੋ ਕੁਝ ਮਰਜ਼ੀ ਹੋਵੇ ਸਾਡਾ ਬਲੌਗ ਨਹੀਂ ਬੰਦ ਹੋ ਸਕਦਾ।
ਮੈਂ ਸਾਲਾ ਤੇਰਾ ਮਾਰ ਦੂੰ।
ਸਾਡਾ ਬਲੌਗ।
ਹਾਂ, ਇਹ ਦੰਗੇ ਹੋ ਜਾਣਗੇ
ਉਸਤਾਦ।
ਯਾਰ ਇਹ ਤਾਂ ਫਿਰ ਸ਼ਰਮ ਵਾਲੇ ਬੰਦਿਆਂ ਨੂੰ ਹੁੰਦੀ ਆ।
ਇੱਥੇ। ਅਸੀਂ ਬੇਸ਼ਰਮ ਆ, ਅਸੀਂ ਤਾਂ ਬੇਸ਼ਰਮ ਆ ਭਰਾਵਾ। ਇੱਧਰ ਦੇਖੋ, ਇਹ ਬਲੌਗ ਨਹੀਂ ਵੀਰੇ ਬੰਦ ਹੋਇਆ, ਦੰਗੇ ਹੋਏ ਸਾਡੇ ਬਲੌਗ ਪਿੱਛੇ।
ਤੇ ਜੇ ਮੋਬਾਈਲ ਚੱਕਾਂਗਾ ਫਿਰ ਕੀ ਕਰੇਗਾ?
ਆ ਜਾ ਕੇ ਉਹਨੇ ਬਾਈ ਦੱਸਤਾ ਬਾਈ ਨੇ।
ਡਾਟਾ ਆਲਾ ਜੀਮੇਲ ਤੇ ਜਾਂਦਾ ਬਈ,
ਹਾਂ ਦੇਖਿਆ, ਦੋ ਦੋ ਤਿੰਨ ਤਿੰਨ ਜ਼ਿਆਦਾ ਜਾਂਦਾ, ਕਹਿੰਦਾ ਲੈਪਟਾਪ 'ਚ ਵੀ ਡਾਟਾ ਜਾਂਦਾ ਸਾਡੇ ਦਾ
ਹਟਦਾ ਨਹੀਂ ਤੂੰ ਹਨਾ। ਰਾਤ ਕਿੰਨੀ ਪੀਤੀ ਤੂੰ?
ਬਾਈ।
ਇਹ ਤਾਂ ਪੀਂਦਾ ਹੀ ਨਹੀਂ।
ਦੋਨਾਂ ਨੇ ਦਿੱਤੀ ਸੀ ਨਾ ਰਾਤ।
ਹਾਂ, ਬਾਂਹ ਦਿੱਤੀ ਸੀ ਉਹਦੇ, ਬਾਂਹ ਦਿੱਤੀ ਸੀ, ਬਾਂਹ ਦਿੱਤੀ ਸੀ ਉਹਨੇ,
ਕੀ ਮੰਨ ਗਿਆ ਮੂੰਹ ਰਿਕਾਰਡਿੰਗ ਆ ਗਈ।
ਹਾਂ
ਬਾਂਹ ਦਿੱਤੀ ਸੀ ਯਾਰ, ਤਾਂ ਹੀ ਪੀੜ ਹੋਈ ਜਾਂਦੀ ਇਹਦੇ।
ਚਲੋ ਫਿਰ ਅੰਦਰ ਆ ਗਏ ਆਪਾਂ, ਅੰਦਰ ਆ ਗਏ ਫਿਰ ਆਪਾਂ ਹੁਣ ਮਾੜਾ ਜਿਹਾ ਚਲਾਈਏ ਮਿੱਠਾ ਮਿੱਠਾ Song।
ਮਿੱਠਾ ਮਿੱਠਾ ਖਾਣਾ। ਮਿੱਠਾ ਮਿੱਠਾ।
ਆ ਗਿਆ ਮੁੰਡਾ ਫੇਰ ਆ ਗਿਆ ਉਧਰ ਵਾਲਾ।
ਹਟਦਾ ਹਟਦਾ ਕਿਉਂ ਹਟਦਾ ਹਟਦਾ ਕਿਉਂ ਨਹੀਂ
ਓਏ ਟੱਠਾ ਉਧਰ
ਓਏ
ਹਟਦਾ ਕਿਉਂ?
ਉਧਰ ਉਹਦੇ ਟੱਠਾ ਚੜ੍ਹਦਾ ਰਹਿੰਦਾ ਬਾਈ ਦੇ ਉਹਦੇ ਟੱਠਾ।
ਉਸਤਾਦ ਜੀ ਟੱਕਰ ਚੱਕੋ।
ਬੰਦ ਕਰ।
ਓਏ ਮੈਂ ਹੀ ਛੇੜ ਸਕਦਾ, ਤੂੰ ਨਹੀਂ ਛੇੜ ਸਕਦਾ।
ਆ ਬਾਈ ਮੇਰੇ ਮਾਂ ਉਸਤਾਦ ਜੀ ਨਾਲ ਬਾਅਦ ਚ ਗੱਲਾਂ ਕਰਾਂਗੇ ਆਪਾਂ। ਇੱਧਰ ਸਾਡਾ ਬਾਈ ਦੇਖੋ, ਬਾਈ ਸਾਡਾ ਦੇਖ ਤੁਰਿਆ ਆਉਂਦਾ ਨਾ ਇੱਧਰ ਆ ਦੇਖ ਇੱਧਰ। ਇਹਦਾ ਸਾਡਾ ਬਾਈ ਦੇਖ ਰਸ ਪਿੰਡਾਂ ਵਾਲੇ ਜਮਾ ਪਿਓਰ ਪੇਂਡੂ, ਰਸਗੁੱਲੇ ਨਾਲ ਚਟਨੀ, ਰਸ ਖਾ ਤੇਰੀ ਭੈਣ ਇੱਧਰ ਰਸਗੁੱਲੇ ਨਾਲ ਚਟਨੀ,
ਹੈ ਹਾਂ, ਬੰਦ ਕਰੋ ਤੇ ਆਇਓ।
ਰਸਗੁੱਲੇ ਨਾਲ ਚਟਨੀ ਦੱਬੀ ਉਹਦਾ ਕੰਮ ਇੱਧਰ। ਉਹ ਭੱਜ ਗਿਆ।
ਉਸਤਾਦ ਜੀ ਚਟਨੀ ਨਾਲ ਰਸਗੁੱਲੇ
ਇਹ ਸਾਡਾ ਉਸਤਾਦ ਹੀ ਮਿਲ ਗਿਆ ਲੋ। ਇੱਥੇ ਖੜ ਜਾ,
ਚਟਨੀ ਦਾ ਨੂੰ ਤਾਂ ਹੁਣ ਖਾਂਦਾ ਹੁੰਦਾ ਹੈ।
ਇਹ ਚਟਨੀ ਨਾਲ ਇੱਧਰ
ਸਵਾਦ ਕਿਤੇ ਲਾਦੇ, ਖਾ ਕੇ ਦੇਖ। ਲੈ ਹੈ ਭੱਜ ਗਿਆ ਯਾਰ ਰਸ। ਆ ਲੈ ਬਈ ਚਟਨੀ ਨਾਲ ਰਸ ਲਗਾ ਲੈ ਮੰਨਦਾ।
ਚਟਨੀ ਦਾ ਉਸਤਾਦ ਭੱਜ ਗਿਆ, ਉਸਤਾਦ ਡਰ ਗਿਆ। ਚਟਨੀ ਨਾਲ ਰਸਗੁੱਲੇ। ਇੱਧਰ ਦੇਖੀ, ਇੱਧਰ ਦੇਖੀ, ਇੱਧਰ ਦੇਖੀ ਬਾਈ, ਇੱਧਰ ਦੇਖੀ ਬਾਈ, ਇੱਧਰ ਦੇਖੀ ਵੀਰੇ, ਇੱਧਰ ਦੇਖੀ।
ਹਾਂ ਭੇਜ ਬਈ। ਹਾਂਜੀ ਹਾਂਜੀ, ਹੁਣ ਦੱਸੋ ਬਈ।
ਕਲਾ ਬੜਾ ਕਿਵੇਂ ਖਾਦੇ ਉਹਦੇ ਯਾਰ ਨੇ। ਤਾਂ ਮੇਰੇ ਲਈ ਵੀ ਰੱਖ ਲਾ ਵੀ ਇੱਕ ਅੱਧੀ ਕੱਟਦੀ ਤਾਂ ਦੇਖ ਲੈ ਮੇਰੇ ਲਈ ਇੱਕ।
ਇੱਕ ਦੀ ਮੁੱਦ ਗਈ, ਇੱਕ ਕੁਰਕੁਰੇ
ਬਾਈ ਕਹਿੰਦਾ ਮੈਂ ਡਾਈਟ ਤੇ ਆ, ਕਹਿੰਦਾ ਮੈਂ ਡਾਈਟ ਤੇ ਆ, ਕਹਿੰਦਾ ਮੈਂ ਘੱਟ ਖਾਣਾ।
ਕਿੱਥੇ
ਕੋਈ ਨਹੀਂ, ਤੇਰਾ ਡਾਈਟਿੰਗ ਅੱਜ ਪੂਰੀ ਕਰ ਦਿੰਦੇ ਭਰਾਵਾ। ਮੱਛੀ ਹੈ ਤਾਂ ਕਹਿੰਦਾ ਮੱਛੀ ਹੈ ਨਹੀਂ, ਕਹਿੰਦਾ ਮੇਰੇ ਕੋਲੇ ਇੱਥੇ ਮੱਛੀ ਹੈ ਨਹੀਂ ਸੀਗੀ, ਕਹਿੰਦਾ ਮੱਛੀ ਦੀ ਕਮੀ ਮਾਰ ਰਹੀ, ਹੋਰ ਕੋਈ ਚੱਕਰ ਨਹੀਂ ਨਾ।
ਨਹੀਂ ਕੁਰਕੁਰੇ ਕਿੰਨੀਆਂ ਹੋਣਗੀਆਂ?
ਚਲ ਬਾਈ ਫੋਨ ਆ ਗਿਆ।
ਹਾਂ,
ਆ ਚਟਨੀ ਰਸਗੁੱਲੇ, ਚਟਨੀ ਵਾਲੇ ਰਸਗੁੱਲੇ। ਉਹ ਬੈਠਾ ਇੱਕ, ਉਹ ਬੈਠਾ ਉੱਧਰ, ਬੈਠਾ ਉਹ ਬੈਠਾ ਉੱਧਰ।
ਰਾਤ ਨੂੰ ਰਾਤ ਦਾ ਕੰਮ ਆ,
ਉਹ
ਐਡ ਕਰ ਦਿੰਦੇ।
ਚੱਲ ਪਿਆ ਕੰਮ ਆਪਣਾ ਹੁਣ। ਇੱਧਰ ਦੇਖੋ ਵੀਰੇ, ਕਬਲ ਡਾਂਸ ਚੱਲ ਰਿਹਾ ਇੱਧਰ, ਬੰਦਾ ਆਪਣਾ ਪੈਸੇ ਗਿਣ ਰਿਹਾ। ਉਹ ਬਹੁਤ ਬਣ ਗਿਆ ਇੱਧਰ ਤੇ ਆਪਣਾ ਬੰਦਾ।
ਉਸਤਾਦ
ਓਏ ਇਕੱਠੇ ਕਰਕੇ ਤਾਂ ਪਾਉਣੇ ਆਉਣੇ ਨੇ, ਦੋਨੋਂ ਦੂਏ ਜਾਵਾਂਗੇ ਦਸ ਯਾਰ।
ਬਸ ਬਸ ਫੁੱਟੂ ਨਹੀਂ ਬਈ ਚੱਲ ਕੋਈ ਨਹੀਂ, ਧਿਆਨ
ਓਏ ਇਹਨੂੰ ਤਾਂ ਇਕੱਠੇ ਕਰਕੇ ਤਾਂ ਪਾਉਣੀ ਆ, ਹੋਰ ਕੋਈ ਹੈ ਹੀ ਨਹੀਂ ਬਣਨਾ। ਬਾਈ ਨੇ ਕਿਹਾ, ਕਹਿੰਦਾ ਹੱਥਾਂ 'ਚ ਲਈ ਜਾਂਦੇ ਖੋ ਖੋ ਕੇ, ਸਾਈਡ ਤੇ ਹੋ ਜਾ ਕਰੋ, ਕਹਿੰਦਾ ਜਿੰਨੇ ਚੌਕਲਾ।
ਚੱਲ ਪਿਆ ਕੰਮ ਆਪਣਾ ਇੱਧਰ, ਪੈਸੇ ਚੱਲ ਪਏ, ਕੰਮ ਸ਼ੁਰੂ ਹੋ ਗਿਆ ਪੈਸਿਆਂ ਦਾ। ਡਬਲ ਚੱਲ ਰਿਹਾ। ਪਹਿਲਾਂ ਤਾਂ ਖਾਲੀ, ਅੱਜ ਕੰਮ ਜਲਦੀ ਵਿਹਲਾ ਹੋ ਜਾਊਗਾ ਚਲਾਦਾ। ਆ ਜਾ ਲੱਤ ਦੀ ਬਜਰਾ ਜੀ। ਉਸਤਾਦ ਜੀ ਹੋਰੀ, ਉਸਤਾਦ ਉਸਤਾਦ ਵੀ ਜੀ। ਸਮਾਨ ਸਾਰਾ ਹੁਣ ਡਨ ਆ, ਵਾਲਾਂ ਸਾਰੀਆਂ ਲੈ ਗਈਆਂ, ਡੀਜ਼ਲ ਲੈ ਗਿਆ। ਹੁਣ ਆਪਣਾ ਰੋਟੀ ਖਾਣ ਦਾ ਟਾਈਮ ਆ, ਚੌਲ ਚੁਲ ਖਾ ਲਈਏ, ਰੋਟੀ ਖਾ ਲਈਏ ਥੋੜੀ ਮੜੀ। ਤੇ ਆਪਾਂ ਲੈ ਆਏ ਰੋਟੀ, ਉਹਦੇ ਸਾਰੇ ਮੁੰਡੇ ਹੁਣ ਰੈਡੀ ਆ। ਬਸ ਆ ਡੀਜ਼ਲ ਦੇ ਸਮਾਨ ਲੋਡ ਕਰ ਲੈਣ ਦੋ, ਫਿਰ ਆਪਾਂ ਉਹਦਾ ਕਰ ਲਾਂਗੇ ਵੱਖਰਾ। ਚਲੋ ਰੋਟੀ ਖਾ ਕੇ ਫਿਰ ਕਰਦੇ ਆ ਫਿਰ ਗੱਲਾਂ ਅੱਗੇ। ਉਹਦੇ ਲੱਗਿਆ ਪਿਆ ਚੋਬਰ ਗੱਲਾਂ ਲੱਗਿਆ ਪਿਆ, ਉਹ ਕਹਿੰਦਾ ਮੈਂ ਨੀ ਰੋਟੀ ਖਾਣੀ। ਆ ਬਾਈ ਤੂੰ ਖਾਇਆ? ਕਹਿੰਦਾ ਮੈਂ ਨਹੀਂ ਖਾਣੀ। ਪਹਿਲਾਂ ਸਾਰੀ ਖਾ ਲਈ ਇਸ ਟਾਈਮ। ਦੇਖੋ ਉਧਰ, ਬਸ ਪੰਜ ਮਿੰਟ ਦੀ ਗੇਮ, ਦਸ ਮਿੰਟ ਦੀ ਗੇਮ। ਓਕੇ। ਲਓ ਮੁੰਡਿਓ, ਆ ਬਾਈ ਦਾ ਹੁਣ ਡੀਜੇ ਵਾਲੇ ਬਾਈ, ਡੀਜੇ ਵਾਲ ਵਾਲੇ, ਵਾਲ ਵਾਲੇ ਗੱਡੀ ਆਪਣੀ ਹਜਾਈ ਨਹੀਂ, ਵਾਲ ਦਾ ਸਾਰਾ ਸਮਾਨ ਪੈਕ ਆ। ਰੋਟੀ ਆਪਾਂ ਖਾ ਲਈ ਆ। ਆ ਦੇਖੋ ਹੁਣ ਡੀਜੇ ਵਾਲੇ ਮੁੰਡੇ ਸਮਾਨ ਲੱਦੀ ਜਾਂਦੇ ਆ। ਆ ਦੇ ਕੱਲਾ ਕੱਲਾ ਜਾਂਦਾ ਮੁੰਡਾ ਤੇ ਪੱਲਾ। ਆ ਦੇਖ ਲੈ ਇੰਨੀ ਜਨਤਾ ਦੇਖ ਇਧਰ, ਦੋ ਤਿੰਨ ਚਾਰ ਪੰਜ ਛੇ, ਦੋ ਹੀ ਗੇੜੇ ਬਣੇ ਸਾਰੇ ਬਈ ਛੇ ਬਾਰਾਂ ਪੱਲਿਆਂ ਦੇ। ਲੈ ਇੱਕ ਬਾਈ ਇੱਧਰ ਆ ਗਿਆ। ਲੈ ਠੀਕ ਹੈ, ਨਹੀਂ ਰੀਸਾਂ ਮੁੰਡਿਆ ਤੇਰੀਆਂ ਹੈ।
ਇੰਨੇ ਇੰਨੇ ਜਣੇ।
ਠੀਕ ਹੈ, ਇੰਨੇ ਜਣਿਆਂ ਨੂੰ ਯਾਰ ਕੀ ਫਲੋਰ ਹੁੰਦਾ ਬਈ ਯਾਰ, ਪੰਜ ਚਾਰ ਪੰਜ ਜਣੇ ਹੋਣ ਬੰਦੇ ਤੇ ਇੱਧਰ ਕੱਲਾ ਕੱਲਾ ਜਾਂਦਾ ਮੋਢੇ ਤੇ ਬੰਦੇ ਤੇ, ਯਾਰ ਕੀ ਦੋ ਮਿੰਟਾਂ ਦਾ ਕੰਮ ਆ ਫਲੋਰਾਂ ਦਾ।
ਕੁਛ ਨਹੀਂ ਹੁੰਦਾ।
ਐਵੇਂ ਆਪਣੇ ਅੱਧੇ ਬੰਦੇ ਕਹਿਣਗੇ ਕਿ ਫਲੋਰ ਆ ਗਈ, ਫਲੋਰ ਆ ਗਈ, ਫਲੋਰ ਆ ਗਈ। ਇਹ ਦੇਖ ਇੱਧਰ ਫਲੋਰ ਜਾਂਦੀ ਨਾ ਕੱਲੀ ਕੱਲੀ ਫਲੋਰ ਮੋਢੇ ਦੇ ਸਿਰ ਤੇ, ਹਨੇ ਕੱਲਾ ਕੱਲਾ ਆ ਦੇ ਭੋਰਾ ਭੋਰਾ ਜਵਾਕ ਲੈ ਕੇ ਜਾਂਦੇ ਆ ਫਲੋਰ ਬਈ ਕੱਲੇ ਕੱਲੇ। ਠੀਕ ਹੈ, ਸਾਡੇ ਬੰਦੇ ਸਾਡੇ ਬੰਦੇ ਦੀ ਜਾਨ ਨਿਕਲੇ ਨਹੀਂ ਕਈਆਂ ਦੀ। ਆ ਆ ਦੇਖ ਲੈ ਫਲੋਰ ਦੇ ਇੱਕ ਵਾਰੀ ਆ ਗਈ ਸਾਰੀ ਇੰਨੀ।
ਕਿਵੇਂ
ਆ ਇੰਨੀ ਦੇਖ ਤਾਂ ਲੈ, ਦੇਖ ਤਾਂ ਲੈ ਜਾਣੇ ਕਿੰਨੇ ਆ। ਆ ਦੇ ਇੱਕ ਦੋ ਤਿੰਨ ਚਾਰ ਪੰਜ ਛੇ ਜਣੇ ਆ।
ਹੈਲੋ, ਆਵੇ ਕਰਤੀ ਪਾਸੇ।
ਦੇਖ ਲੈ ਚੋਬਰ ਅਮਰੀਕਨ ਬੁਲਟ। ਠੀਕ ਹੈ ਯਾਰ, ਆਪਣਾ ਵੀ ਬਸ ਹੁਣ ਐਂਡ ਆ। ਆਪਣੀਆਂ ਬਸ ਆਪਣੀ ਗੱਡੀ ਆਉਣ ਵਾਲੀ ਆ, ਹੁਣ ਆਪਣੀ ਗੱਡੀ ਆਊਗੀ ਨਾ ਬਾਈ ਦੀ। ਬਾਈ ਦੀ ਗੱਡੀ ਸਾਈਡ ਹੋ ਆ। ਲੈ ਗੱਡੀ ਝੋਟੀ ਆ ਗਈ ਆਪਣੀ। ਆ ਦੇ ਝੋਟਾ, ਉਹ ਝੋਟੀ ਭਰਾਵਾ, ਝੋਟਾ ਇੱਕ ਆਲੀ ਆ। ਆ ਇੱਧਰ ਠੀਕ ਹੈ। ਇੱਧਰ ਯਾਰ ਮੁੰਡੇ ਦਾ ਵਿਊ ਚੈੱਕ ਕਰੋ ਇੱਧਰ। ਆ ਜਿਹੜੀ ਪੁਲ ਥੱਲੇ ਰਹਿ ਗਈ ਪੈਲਸ ਕੋਟਕਪੂਰੇ। ਬਸ ਆਹ ਗੱਡੀ ਵਿਚਾਲੇ ਖੜੀ ਆ, ਪਤਾ ਨਹੀਂ ਕਿਹਦੀ ਖੜੀ ਆ ਆਹ ਗੱਡੀ। ਇਹਦੇ ਕਰਕੇ ਗੱਡੀਆਂ ਐ ਲੱਗੀਆਂ ਜਾਂਦੀਆਂ ਆ। ਕਿੱਥੇ ਗੱਡੀ ਸਿੱਧੀ ਐ ਬਾਹਰ ਸਿੱਧੀ ਹੋ ਜਾਂਦੀ ਆ। ਤੇ ਵਧੀਆ ਯਾਰ। ਹੁਣ ਉਹ ਹੋ ਰੋਟੀ ਚੌਲ ਵੱਧ ਖਾਣੇ ਥੋੜੇ ਆਪਾਂ। ਹੋ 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 ਇੱਥੇ ਆ ਰਹੀ ਆ।
ਬਸ ਚਲੋ ਹੁਣ ਆਪਾਂ ਮਿਲਾਂਗੇ ਫਿਰ ਅਗਲੇ ਦਿਨ, ਆਪਾਂ ਪੇਮੈਂਟ ਵਗੈਰਾ ਆ ਜੂਗੀ, ਅੱਜ ਕਰੀ ਚੱਲਾਂਗੇ। ਅੱਜ ਰਾਤ ਦਾ ਕੰਮ ਤਾਂ ਹੈ ਨਹੀਂ ਬਾਈ? ਬਾਈ ਰਾਤ ਦਾ ਕੰਮ ਤਾਂ ਹੈ ਨਹੀਂ?
ਸੱਤ ਤਰੀਕ ਦੀ ਫੇਰ
ਰਾਤ ਦਾ ਕੰਮ ਹੈ ਨਹੀਂ, ਨਹੀਂ ਹੈਗਾ ਰਾਤ ਦਾ ਕੰਮ। ਬਾਈ ਕਹਿੰਦਾ ਰਾਤ ਦਾ ਕੰਮ ਹੈ ਨਹੀਂ ਬਿੱਲਿਆ। ਤੇ ਆਪਾਂ ਹੁਣ ਚੱਲਾਂਗੇ ਘਰੇ ਸਿੱਧਾ। ਓਕੇ, ਅੱਜ ਖੇਡਾਂਗੇ ਵਾਲੀਬਾਲ, ਸਾਰੇ ਮੁੰਡੇ ਡਿੱਗੀ ਜਾਂਦੇ ਹੋਣਗੇ ਅੱਜ ਆਪਾਂ ਨੂੰ। ਚਲੋ ਵੀਰ ਜੀ, ਓਕੇ, ਬਾਏ ਬਾਏ ਸਾਰੇ, ਲਵ you. ਆ ਲੈ ਮਿਲਾਂਗੇ ਬਾਈਆਂ ਨੂੰ ਫਿਰ ਅਗਲੇ ਵਾਰੀ ਕਿਸੇ ਪਾਸੇ। ਆ ਬਾਈ ਹੋਰੀ ਲੱਗੇ ਪਏ ਇਧਰ ਬਾਈਆਂ ਨੂੰ।
ਸਾਰਾ ਕੁਝ ਰੱਸਾ ਨਹੀਂ ਪਾਉਣ ਦੀ ਲੋੜ ਬਾਈ।
ਬਾਈ ਸਾਡਾ ਸਾਡਾ ਕੰਮ ਘੈਂਟ ਸੀ ਬਾਈ, ਸਾਡਾ ਕੰਮ ਘੈਂਟ ਸੀ ਇਧਰ ਬਾਈ, ਸਾਡਾ ਕੰਮ ਸਿਰਾ ਗੱਲਬਾਤ ਆ ਸਾਡੀ, ਹਨਾ ਬਈ?
ਬੋਰਾ ਘੈਂਟ ਸੀ ਯਾਰ ਪੂਰਾ ਯਾਰ, ਸਿਰਾ ਲਾਤਾ, ਸਿਰਾ ਲਾਤਾ ਬਈ, ਸਿਰਾ ਸਿਰਾ ਗੱਲਬਾਤ ਆ ਬਈ, ਬੰਦੇ ਹੀ ਬਹੁਤ ਆਤੇ ਤੁਸੀਂ ਸਾਰੇ।
ਠੀਕ ਹੈ ਯਾਰ। ਆਹ ਹੁੰਦੇ ਆ ਪੰਪ, ਇਹ ਹੁੰਦੇ ਆ ਪੰਪ ਵੀਰੇ, ਇਹ ਹੁੰਦੇ
ਇਹ ਬੰਬ ਤੂੰ ਕਹਿ ਕੇ ਮਰਵਾਏ ਆ ਨਾ ਵੀ।
ਨਹੀਂ। ਪੁੱਛਣਾ ਸਾਨੂੰ ਫਰਜ਼ ਆ ਬਾਈ, ਸਾਡਾ ਕੰਮ ਕਿਵੇਂ ਸੀ। ਇਹ ਆ ਇੱਥੇ ਬਾਈ, ਇਹ ਹੁੰਦੇ ਇਲੈਕਟ੍ਰੀਸ਼ੀਅਨ ਬਾਈ ਜੀ ਇੱਥੇ ਹਰ ਰੋਜ਼। ਇਹ ਬਾਈ ਜਿੱਥੋਂ ਇੱਥੇ ਮਿਲਦੇ ਸਾਨੂੰ, ਇਹ ਕਹਿਣਗੇ ਚਲੋ ਮੁੰਡਿਓ ਠੀਕ ਹੈ। ਹੋਰ ਆਉਣ ਸਾਰ ਬਾਈ, ਅਸੀਂ ਤਾਂ ਬੁਲਾਉਂਦੇ ਬੁਲਾਉਂਦੇ, ਬਾਈ ਵੀ ਆਪ ਬੁਲਾਉਂਦੇ ਹਨਾ ਬਾਈ? ਹਾਂ, ਅਸੀਂ ਵੀ ਮੈਂ ਕਿਹਾ ਬੁਲਾਉਂਦੇ ਆ, ਬਾਈ ਵੀ ਬੁਲਾਉਂਦੇ ਆ, ਅਸੀਂ ਕਹਿਣ ਦਾ ਮਤਲਬ ਹਨਾ। ਚਲੋ ਫਿਰ ਆ ਦੇ ਸ਼ਾਰਪੀਆਂ ਹੁਣ ਬਿਟਕਲ ਲਾਸਟ ਕੰਮ ਆ। ਮਿਲਾਂਗੇ ਫਿਰ ਆਪਾਂ ਅਗਲੇ ਦਿਨ, ਅਗਲੇ ਦਿਨ ਮਿਲਾਂਗੇ ਹੁਣ ਆਪਾਂ ਅਗਲੇ ਵਲੌਗ 'ਚ। ਹੈਂ, ਇੱਧਰ ਦੇਖ, ਇੱਧਰ ਇੱਧਰ, ਕਹਿੰਦਾ ਮੇਰੇ ਮੋਢੇ ਤੇ ਰਖਾ ਦੋ।
ਖਾਣਾ।
ਆ ਮੁੰਡਾ ਕਹਿੰਦਾ, ਆ ਮੁੰਡਾ ਕਹਿੰਦਾ ਮੇਰੇ ਮੋਢੇ ਤੇ ਰਖਾਓ ਸ਼ਾਰਪੀ, ਕਹਿੰਦਾ ਕਿੱਧਰ ਤੇ ਸਾਈਡਾਂ ਤੇ ਬਾਈ ਨੇ ਆ। ਠੀਕ ਹੈ ਯਾਰ, ਨਹੀਂ ਰੀਸਾਂ ਮੁੰਡਿਆਂ ਦੀਆਂ। ਓਏ ਓਏ, ਗਲਤ ਕੰਮ ਨਹੀਂ ਕਰਨੇ ਕੋਈ ਤੁਸੀਂ, ਗਲਤ ਗਲਤ ਹਰਕਤ।
ਆ ਬਾਈ ਦੀ ਵੀਡੀਓ ਬਣਾਓ ਪਰਲੇ ਬਾਈ ਦੀ।
ਹਲ ਬਾਈ ਦੀ
ਉਹ ਕੈ ਵਜੇ ਕੁੜੀ ਦੀ ਖੁਸ਼ਬੂ ਸੁੰਘਣ ਗਿਆ ਸੀਗਾ ਬਾਹਰ।
ਕੀ ਕਰ ਰਿਹਾ ਸੀ?
ਆਰਕੈਸਟਰਾ ਵਾਲੀ ਚਲੀ ਗਿਆ ਬਾਈ, ਖੁਸ਼ਬੂ ਸੁੰਘਣ ਗਿਆ ਸੀਗਾ।
ਦੁਬਾਰਾ ਕਿਹੜਾ ਮਾਰ।
ਕੀ ਇੱਥੇ ਕੀ ਇੱਥੇ ਪਰਫਿਊਮ ਕਿਹੜਾ ਲਾਇਆ ਹੋਇਆ ਸੀ? ਹੈ, ਇਹਨੂੰ ਕਹਿੰਦੇ ਬੰਦ ਸੁਗਣਾ।
ਪੁੱਛ ਲੈ ਗਿਆ ਸੀ ਬਾਈ, ਹਨਾ ਵੀ।
ਕਹਿੰਦੇ ਆਰਕੈਸਟਰਾ ਚਲੀਆਂ ਗਈਆਂ, ਕਹਿੰਦਾ ਬਾਅਦ ਚ ਬਾਅਦ ਚ ਬਈ ਕੈਮਰੇ ਦੇ ਗੇੜੇ ਬਾਹਰ ਦੇ ਬੈਠ ਕਿਸੇ ਕੀ ਸਾਰੇ ਕੁਝ ਮਿਲ ਜੇ, ਆਪਣਾ ਸਾਰਾ ਮਾਲ ਪਿਆ ਹੀ ਹੈ ਜੇ। ਲਿਆਓ ਬਾਬਾ, ਚਲੋ ਫਿਰ ਮਿਲਦੇ ਆ ਫਿਰ। ਓਕੇ, ਬਾਏ ਬਾਏ, ਮਿਲਦੇ ਫਿਰ ਆਪਾਂ, ਬਾਏ।